ਲਾਈਵ ਚਲਾਤਾ ਮਨਜਿੰਦਰ ਸਿੰਘ ਸਰਸਾ ਜੀ जरा ਧਿਆਨ ਨਾਲ ਸੁਣ ਲੋ ਮੈਂ ਬਲਦੇਵ ਸਿੰਘ ਸਰਸਾ ਰੇਲਵੇ ਸਟੇਸ਼ਨ ਥਾਨਪੁਰੀ ਤੇ ਮੈਂ ਟੋ ਸਟੇਸ਼ਨ ਆ ਮੈਂ ਟਿਕਟਾਂ ਲਈਆਂ ਨੇ ਦੋ ਬਗਲਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਣ ਲਈ ਆਪਾਂ ਲਿਓ ਔਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ ਤਿੰਨ ਕੁੱਤੀ ਕਿਰਪਾਨ ਹੈ ਉਹਨ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਪੂਰੀ ਮਿਲਣਗੇ ਮੈਂ ਕਿਹਾ ਨਾ দাও ਮੈਨੂੰ ਤਾਂ ਬਾਹਰ ਕਰ ਦਿਓ ਉਹਨ ਮੈਨੂੰ ਅੰਦਰ ਤੇ ਮੇਰਾ ਡਰਾਈਵਰ ਬਾਹਰ ਮਨਜਿੰਦਰ ਸਰਸਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਇਹ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨਾਂ ਦੇ ਗੁਲਾਮ ਆ ਜਿਹੜੇ ਹਜ਼ਾਰਾਂ ਵਰਤ ਖੁੱਦ ਗੁਲਾਮ ਨੇ ਪਜਾਜ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਰਤਾ ਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਅਕਾਲ ਤਖਤ ਦੇ ਚੰਗਾ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮਨਜਿੰਦਰ ਸਰਤਾ ਜੀ ਤੇ ਤਾਂ ਬਣਾਓ ਆ ਲਾਈਵ ਚੱਲ ਰਿਹਾ ਇਹ ਪੁਲਸ ਵਾਲੇ ਵੀਡੀਓ ਬਣਾ ਰਹੇ ਮੇਰੀ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਤੇ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜਨਤੋ ਅੰਦਰ ਕਰ ਲੋਗੇ ਤੇ ਐਸ ਗੱਲ ਦਾ ਜਵਾਬ ਕੌਣ ਦਊ ਇੱਥੇ ਕੈਮਰਾ ਨੂੰ ਰੱਖੀ ਮੈਨੂੰ ਅੰਦਰ ਕਿਉਂ ਨਹੀਂ ਜਾਣ ਮੈਨੂੰ ਰੇਲ ਤੇ ਮੈਟਰੋ ਟ੍ਰੇਨ ਤੇ ਸਫ਼ਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ ਮੇਰੇ ਡਰਾਈਵਰ ਨੂੰ ਹਰ ਦੂਰ ਰੋਕਿਆ ਗਿਆ ਹੈ ਇਹਦਾ ਜਵਾਬ ਸ਼੍ਰੋਮਣੀ ਕਟੋਰਾ ਪ੍ਰਧਾਨ ਦਾ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਜਿੱਥੇ ਦਿੱਲੀਕ ਸ਼੍ਰੋਮਣੀ ਕਟੋਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਿਆ ਅਮਰitsar ਸ੍ਰੋਮਿਕ ਉਪਰਾਲਾ ਪ੍ਰਬੰਧਕ ਤੇ ਵੀ ਜਵਾਬ ਮੰਗਦਾ ਮੈਂ ਸ੍ਰੀ ਅਪਰਾਧਕ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾ ਦਿੱਲੀ ਰੇਲ ਮੈਂਪਾਪੋਰਟ ਤੇ ਰੋਕਿਆ ਮੈਨੂੰ ਤੇ ਸਰਦਾਰ ਚਿੱਟੀ ਸਾਨੂੰ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਡੀ ਕੀ ਗੱਲ ਹੈ ਕਿ ਕੋਈ ਜਮੀਰ ਮਰ ਗਈ ਹੈ ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ ਉਹ ਸਾਡੀ ਇਹ ਹਾਲ ਹੁਣ ਇਹਦਾ ਜਵਾਬ ਮੱਕਦਾ ਮੈਂ ਮੈਨੂੰ ਘੰਟਾ ਹੋ ਗਿਆ ਇੱਥੇ ਇਕੱਲਾ ਤੈਨੂੰ ਇਹੋ ਹਾਲ ਤੂੰ ਸਾਡੀ ਅਸੀਂ ਇਸੇ ਤਰ੍ਹਾਂ ਰੁੱਲਦੇ ਰਹੂਗੇ ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਨਹੀਂ ਲਾਈ ਗੁਰਜੀ ਕਾ ਖਾਲਸਾ ਹੈ ਗੁਰਜੀ